ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਣਾ ਕਰਮਾ jaurkian ਬਾਈ। ਸਾਰਿਆਂ ਤੋਂ ਪਹਿਲਾਂ ਤਾਂ ਬਾਈ ਆਪਣੇ ਫੇਸਬੁੱਕ ਪੇਜ ਨੂੰ, YouTube ਨੂੰ ਸਬਸਕ੍ਰਾਈਬ ਕਰੋ ਬਾਈ, ਫੇਸਬੁੱਕ ਪੇਜ ਫੋਲੋ ਕਰੋ ਬਾਈ। ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਪਾਉਂਦੇ ਰਹਿੰਦੇ ਆ। ਬਾਕੀ ਬਾਈ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਸ ਟਾਈਪ ਦੀ ਵੀਡੀਓ ਚਾਹੀਦੀ ਆ। ਆਪਾਂ ਹੁਣ ਤੁਹਾਡੇ ਲਈ ਡਾਈਟ ਦੀਆਂ, ਸਪਲੀਮੈਂਟ ਦੀਆਂ, ਰਨਿੰਗ ਦੀਆਂ ਵੀਡੀਓ ਤਾਂ ਆਪਾਂ ਹਰ ਰੋਜ਼ ਅਪਲੋਡ ਕਰਦੇ ਹਾਂ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਓਟਸ, ਜਿਹੜੇ ਕਿ ਹਲਕੇ ਹੁੰਦੇ ਆ, ਜਦੋਂ ਆਪਾਂ ਗਰਾਊਂਡ ਦੇ ਵਿੱਚ ਆਉਣੇ ਆ, ਜਿਹੜੇ ਕਿ ਛੇਤੀ ਬਣ ਜਾਂਦੇ ਆ। ਇਹ ਆਪਾਂ ਖਾ ਸਕਦੇ ਆ, ਇੱਕ ਦਲੀ ਦੀ ਤਰ੍ਹਾਂ ਹੁੰਦੇ ਆ। ਤੇ ਆਪਾਂ ਬਾਈ ਫਲਿੱਪਕਾਰਟ ਤੋਂ ਆਨਲਾਈਨ ਓਟਸ ਮੰਗਾਈ ਸੀ, ਜਿਹੜੇ ਕਿ ਸਸਤੇ ਆ। ਆਪਾਂ ਤੁਹਾਨੂੰ ਇਹਦਾ ਪ੍ਰਾਈਸ ਵੀ ਦੱਸਾਂਗੇ ਤੇ ਲਿੰਕ ਬਾਜੋ ਦੇ ਵਿੱਚ ਹੋਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਆਪਾਂ ਹੁਣ ਖੋਲ੍ਹਣ ਲੱਗੇ ਆ ਤੇ ਤੁਸੀਂ ਦੇਖੋ ਬਈ ਕਿੱਦਾਂ ਦੀ ਪੈਕਿੰਗ ਆ। ਐਵੇਂ ਬਈ ਡੱਬੇ ਦੇ ਵਿੱਚ ਪੈਕਿੰਗ ਆ ਤੇ ਐਵੇਂ ਬਈ ਡੱਬਾ ਗਾ ਜਿਹੜਾ ਕਿ ਹੁੰਦਾ ਓਟਸ ਦਾ। ਇਹ ਓਟਸ ਵੱਜਦੇ ਆ ਬਈ ਜਿਹੜੇ ਕਿ ਸਸਤੇ ਰੇਟ ਤੇ ਆ, ਕਣਕ ਦੇ ਬਣੇ ਓਟਸ ਹੁੰਦੇ ਆ, ਜਿਹਦਾ ਕਿ ਪ੍ਰਾਈਜ਼ ਬਈ ਦੋ ਸੌ ਹੈ ਤੇ ਬਣ ਵੀ ਦੋ ਮਿੰਟ ਦੇ ਵਿੱਚ ਜਾਂਦੇ ਆ, ਜਿਹੜੀ ਕਿ ਰਿਕਵਰੀ ਬਹੁਤ ਫਾਸਟ ਕਰਦੇ ਤੇ ਆਪਣੀ ਜਿਹੜੀ ਕਿ ਪਾਚਨ ਸ਼ਕਤੀ ਹੈ ਉਹਦੇ ਵਿੱਚ ਛੇਤੀ ਪਚ ਜਾਂਦੇ ਆ। ਤੇ ਜਿਹੜੀ ਰੋਟੀ ਹੈ ਉਹ ਚੌਵੀ ਘੰਟੇ ਦੇ ਵਿੱਚ ਪਚਦੀ ਹੈ, ਤੇ ਇਸ ਲਈ ਆਪਾਂ ਨੂੰ ਰਿਕਵਰੀ ਦੀ ਫਾਸਟ ਜਿਹੜੀ ਦੀ ਰਿਕਵਰੀ ਹੈ, ਆਪਾਂ ਨੂੰ ਉਹ ਚੀਜ਼ਾਂ ਖਾਣੀਆਂ ਚਾਹੀਦੀਆਂ। ਬਹੁਤ ਵਧੀਆ ਓਟਸ ਆ ਬਾਈ, ਜਿਹੜਾ ਕਿ ਇਹਦਾ ਲਿੰਕ ਹੈ ਉਹ ਆਪਣੇ ਬਾਜੋ ਦੇ ਵਿੱਚ ਦਿੱਤਾ ਹੋਇਆ ਤੇ ਤੁਸੀਂ ਉੱਥੋਂ ਜਾ ਕੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਪੇਜ ਨੂੰ ਸਸ ਫੋਲੋ ਕਰੋ ਤੇ YouTube channel subscribe ਕਰੋ। ਧੰਨਵਾਦ।